ਐਸੇ ਪੰਛੀ ਜਿਨ੍ਹਾਂ ਦੀ ਬਹੁਤ ਅਨੋਖੀ ਆਵਾਜ਼ ਆ, ਜੋ ਤੁਸੀਂ ਸੁਣ ਕੇ ਹੋ ਜਾਓਗੇ ਹੈਰਾਨ। ਐਸੇ ਪੰਛੀ ਕਦੇ ਵੀ ਦੇਖੇ ਤਾਂ ਜ਼ਰੂਰ ਹੋਣਗੇ, ਪਰ ਉਹਨਾਂ ਦੀ ਆਵਾਜ਼ ਨਹੀਂ ਸੁਣੀ ਹੋਣੀ। ਦੇਖੋ ਕਿੰਨੀ ਭਿਆਨਕ ਆਵਾਜ਼ ਆ, ਤੁਸੀਂ ਸੁਣ ਕੇ ਹੋ ਜਾਓਗੇ ਹੈਰਾਨ। ਸੁਣੋ, ਦੇਖੋ ਪੂਰੀ ਵੀਡੀਓ।
ਸੁਣੋ ਇੱਕ ਆਵਾਜ਼ ਇਸ ਬਾਜ ਦੀ, ਕਿੰਨੀ ਯਾਰ ਭਿਆਨਕ ਆ, ਕਮਾਲ ਆ। ਇਸ ਦੀ ਆਵਾਜ਼ ਜਿੱਦਾਂ ਬੰਦੇ ਦੀ ਗੋਲੀਆਂ ਚੱਲ ਰਹੀਆਂ ਨੇ। ਵਾਹ, ਇਸ ਦੀ ਆਵਾਜ਼ ਦੇਖੋ। ਓ ਵਾਹ, ਇਹਦੀ ਆਵਾਜ਼ ਦੇਖੋ ਜਿੱਦਾਂ ਬੱਚਾ ਰੋ ਰਿਹਾ ਹੋਵੇ। ਤੇ ਰੱਬ ਦੀ ਕੁਦਰਤ ਨੂੰ ਕੋਈ ਨਹੀਂ ਸਮਝਦਾ, ਇਹਦੀ ਭਿਆਨਕ ਇਹਦੀ ਆਵਾਜ਼ ਆ। ਕੁਦਰਤ ਨੂੰ ਯਾਰ ਕੋਈ ਨਹੀਂ ਸਮਝ ਸਕਦਾ। ਇਸ ਦੀ ਆਵਾਜ਼ ਦੇਖੋ, ਵਾਹ ਬਾਈ, ਫਨੀ। ਇਸ ਦੀ ਆਵਾਜ਼ ਸੁਣੋ। ਵਾਹ ਯਾਰ, ਕਮਾਲ ਆ, ਕੁਦਰਤ ਦੇ ਰੰਗਾਂ ਨੂੰ ਕੋਈ ਵੀ ਨਹੀਂ ਸਮਝ ਸਕਦਾ। ਕੁਦਰਤ ਨੇ ਕੀ ਕੀ ਫਿੱਟ ਕੀਤੀਆਂ ਤੇ ਇੱਦਾਂ ਦੀ ਇਨਸਾਨ ਦੇ ਵਿੱਚ ਆ ਗਈਆਂ। ਤੇ ਇਸੇ ਕਰਕੇ ਜੋ ਰੱਬ ਕਰਦਾ ਸਹੀ ਕਰਦਾ।